Punjab live ਅਠਾਸੀ ਚੈਨਲ ਤੇ ਤੁਹਾਡਾ ਸਵਾਗਤ ਹੈ। ਥਾਣਾ ਧਾਰੀਵਾਲ ਦੀ ਪੁਲਿਸ ਨੇ ਗੁੰਮ ਹੋਏ ਬੱਚੇ ਦੀ ਭਾਲ ਕਰਕੇ ਮਾਪਿਆਂ ਨੂੰ ਸੌਂਪਿਆ। ਥਾਣਾ ਧਾਰੀਵਾਲ ਅਧੀਨ ਪੈਂਦੇ ਪਿੰਡ ਗੁਰਦਾਸ ਨੰਗਲ ਤੋਂ ਚੌਦਾਂ ਅਗਸਤ ਨੂੰ ਗਿਆਰਾਂ ਸਾਲਾ ਦੀਪਕ ਸ਼ਰਮਾ ਪੁੱਤਰ ਸੋਨੂ ਸ਼ਰਮਾ ਟਿਊਸ਼ਨ ਪੜ੍ਹਨ ਗਿਆ, ਭੇਦ ਭਰੇ ਹਾਲਾਤਾਂ ਵਿੱਚ ਗੁੰਮ ਹੋ ਗਿਆ ਸੀ, ਜਿਸ ਦੀ ਭਾਲ ਸੰਬੰਧੀ ਐਸਐਸਪੀ ਗੁਰਦਾਸਪੁਰ ਨੇ ਸਖਤ ਆਦੇਸ਼ਾਂ ਤਹਿਤ ਥਾਣਾ ਧਾਰੀਵਾਲ ਮੁਖੀ ਇੰਸਪੈਕਟਰ ਬਲਜੀਤ ਕੌਰ ਦੀ ਸਖਤ ਮਿਹਨਤ ਸਦਕਾ ਅੱਜ ਗੁੰਮ ਹੋਏ ਬੱਚੇ ਨੂੰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਲੱਭ ਕੇ ਉਹਨਾਂ ਦੇ ਮਾਪਿਆਂ ਦੇ ਹਵਾਲੇ ਕਰ ਦਿੱਤਾ। ਐਸਐਚਓ ਧਾਰੀਵਾਲ ਇੰਸਪੈਕਟਰ ਬਲਜੀਤ ਕੌਰ ਨੇ ਦੱਸਿਆ ਕਿ ਬੱਚਾ ਭਾਲ ਲਈ ਵੱਖ-ਵੱਖ ਟੀਮਾਂ ਅਤੇ ਸੋਸ਼ਲ ਮੀਡੀਆ ਤੇ ਗੁੰਮ ਲੜਕੇ ਦੀਆਂ ਫੋਟੋਆਂ ਅਪਲੋਡ ਕਰਕੇ ਅਤੇ ਹੋਰ ਸੋਰਸਾਂ ਦੀ ਸਹਾਇਤਾ ਨਾਲ ਗੁੰਮ ਬੱਚੇ ਦੀ ਭਾਲ ਕੀਤੀ ਗਈ, ਜਦ ਕਿ ਨਵੇਂ ਆਏ ਡੀਐਸਪੀ ਕੁਲਵੰਤ ਸਿੰਘ ਮਾਨ ਵੱਲੋਂ ਗੁੰਮ ਬੱਚੇ ਦੀ ਭਾਲ ਲਈ ਵੱਖ-ਵੱਖ ਢੰਗ ਤਰੀਕਿਆਂ ਨਾਲ ਪੁਲਿਸ ਪਾਰਟੀਆਂ ਨੂੰ ਡਾਇਰੈਕਸ਼ਨਾਂ ਦਿੱਤੀਆਂ। ਥਾਣਾ ਮੁਖੀ ਬਲਜੀਤ ਕੌਰ ਦੀ ਦਿਨ ਰਾਤ ਮਿਹਨਤ ਸਦਕਾ ਗੁੰਮ ਹੋਏ ਬੱਚੇ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਲੱਭ ਕੇ ਉਸ ਦੇ ਮਾਪਿਆਂ ਦੇ ਸਪੁਰਦ ਕੀਤਾ। ਗੁੰਮ ਹੋਏ ਬੱਚੇ ਦੇ ਮਾਤਾ ਪਿਤਾ ਨੇ ਸਮੁੱਚੇ ਪੁਲਿਸ ਪ੍ਰਸ਼ਾਸਨ ਸਮੇਤ ਖਾਸ ਕਰਕੇ ਐਸਐਚਓ ਧਾਰੀਵਾਲ ਬਲਜੀਤ ਕੌਰ ਦਾ ਉਚੇਚੇ ਤੌਰ ਤੇ ਧੰਨਵਾਦ ਕੀਤਾ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਇਹਨਾਂ ਗੁਰਦਾਸ ਨੰਗਲ ਪਿੰਡ ਥਾਣੇ ਧਾਰੀਵਾਲ 'ਚ ਆ ਤੇ ਚੌਦਾਂ ਤਰੀਕ ਨੂੰ ਨਾ ਘਰੋਂ ਚਲੇ ਗਿਆ ਸੀਗਾ ਤੇ ਸਾਨੂੰ ਇਹਦੀ ਇੰਟੀਮੇਸ਼ਨ ਪੰਦਰਾਂ ਤਰੀਕ ਨੂੰ ਮਿਲੀ। ਇੱਕ ਬੱਚੇ ਦੀ ਏਜ ਛੋਟੀ ਸੀਗੀ, ਗਿਆਰਾਂ ਸਾਲ ਹੀ, ਤੇ ਜਦੋਂ ਫਿਰ ਸਾਨੂੰ ਇਹਦੇ ਬਾਰੇ ਪਤਾ ਲੱਗਾ, ਸਭ ਤੋਂ ਪਹਿਲਾਂ ਤਾਂ ਐਫ I R lodge ਕੀਤੀ। ਉਸ ਤੋਂ ਬਾਅਦ ਨਾਲ ਦੀ ਨਾਲ ਹੀ ਅਸੀਂ ਫਿਰ ਆਪਣੀਆਂ ਟੀਮਾਂ ਬਣਾ ਕੇ ਤੇ ਮਤਲਬ ਇਹਦੀ ਸ- ਭਾਲ ਸ਼ੁਰੂ ਕਰ ਦਿੱਤੀ। ਸਾਰੇ ਜੋ ਕੈਮਰੇ ਵਗੈਰਾ ਤੇ ਜਿੱਥੇ ਦਾ ਸੋਸ਼ਲ ਮੀਡੀਆ ਤੇ ਇਹਦੇ ਅਸੀਂ ਇਸ਼ਤਿਹਾਰ ਵਗੈਰਾ ਸਾਰੇ ਜਾਰੀ ਕੀਤੇ ਤੇ ਅੱਜ ਸਾਨੂੰ ਉਹਦੇ 'ਚ ਕਾਮਯਾਬੀ ਮਿਲੀ ਹੈ ਕਿ ਬੱਚੇ ਨੂੰ ਅਸੀਂ ਰਿਕਵਰ ਕਰ ਲਿਆ। ਬੱਚੇ ਨੂੰ ਅਸੀਂ ਇਹ ਇੱਥੋਂ ਚਲੇ ਗਿਆ ਸੀਗਾ ਜੀ ਅੰਮ੍ਰਿਤਸਰ ਤੇ ਦਰਬਾਰ ਸਾਹਿਬ। ਫਿਰ ਕਿਉਂਕਿ ਅਸੀਂ ਉੱਥੇ ਸਾਰੇ ਸਾਡੀਆਂ ਟੀਮਾਂ ਗਈਆਂ ਸੀ, ਸਾਨੂੰ ਪਤਾ ਸੀਗਾ ਕਿ ਇੱਥੇ ਇੱਥੇ ਜਿੱਥੇ ਜਿੱਥੇ ਚਲੋ ਅ, ਅ, ਕੋਈ ਵੀ ਆ ਜਾਂਦੇ ਦਰਬਾਰ ਸਾਹਿਬ ਮੋਸਟਲੀ ਜਾਂਦੇ ਆ, ਉੱਥੇ ਅਸੀਂ ਕੰਟੈਕਟ ਕਰਕੇ ਆਏ ਸੀਗੇ ਤੇ ਉੱਥੋਂ ਫਿਰ ਸਾਨੂੰ ਉਹਨਾਂ ਦਾ ਇੰਟੀਮੇਸ਼ਨ ਆਈ ਕਿ ਇੱਦਾਂ ਇੱਦਾਂ ਜਿਹੜਾ ਆ ਬੱਚਾ ਵਾ ਤੇ ਜਿਹਦੇ ਵੀਡੀਓ ਵੀ ਵਾਇਰਲ ਹੋ ਰਹੀ ਹੈ ਤੇ ਉਹ ਉੱਥੇ ਸੀਗਾ। ਉੱਥੋਂ ਫਿਰ ਆਪਾਂ ਰਿਕਵਰ ਕੀਤਾ। ਅ, ਕਾਰਨ ਤੇ ਇਹਨਾਂ ਦੇ ਐਕਚੁਅਲੀ ਪੇਰੈਂਟਸ ਜਿਹੜੇ ਆ ਨਾ, ਉਹ ਰਹਿੰਦੇ ਆ ਲੁਧਿਆਣੇ ਤੇ ਬੱਚਾ ਇੱਥੇ ਆਪਣੇ ਅ, ਦਾਦਾ ਤੇ ਤਾਇਆ ਜੀ ਨੇ, ਸਿਰਫ ਦੋਨੇ ਹੀ ਉਹ ਘਰ 'ਚ ਨੇ, ਉਹਨਾਂ ਦੇ ਕੋਲ ਰਹਿੰਦਾ ਸੀਗਾ ਜੀ। ਤੇ ਕੁਛ ਉਹ ਮਤਲਬ ਤੁਹਾਨੂੰ ਪਤਾ ਹੀ ਪੇਰੈਂਟਸ ਤੋਂ ਬਿਨਾਂ ਤੇ ਕਿਹੜਾ ਕੋਈ ਕੇਅਰ ਕਰਦਾ ਹੈ। ਤੇ ਉਹਦੇ ਮਨ 'ਚ ਕੋ- ਬੱਚਾ ਕੋਈ ਗੱਲਾਂ ਗੁੱਲਾਂ ਉਹ ਕਰਦੇ ਹੋਣਗੇ ਆਈਆਂ ਤੇ ਉਸ ਦੇ ਕਰਕੇ ਹੀ ਉਹ ਇੱਥੋਂ ਚਲੇ ਗਿਆ। ਇੱਥੋਂ ਬੱਸ ਸਟੈਂਡ ਪਹੁੰਚਿਆ ਜੀ ਗੁਰਦਾਸਪੁਰ, ਤੇ ਈ ਰਿਕਸ਼ਾ ਲਿਆ, ਜਾ ਕੇ ਕੋਈ ਲਿਫਟ ਲਈ, ਫਿਰ ਇਹ ਉਸ ਤੋਂ ਬਾਅਦ ਅੰਮ੍ਰਿਤਸਰ ਜਾ ਕੇ ਬੱਸ ਸਟੈਂਡ, ਉਸ ਤੋਂ ਬਾਅਦ ਇਹਨੇ ਫਿਰ ਉੱਥੋਂ ਰਿਕਸ਼ਾ ਲੈ ਕੇ ਤੇ ਦਰਬਾਰ ਸਾਹਿਬ ਚਲੇ। ਦੇਖੋ ਜੀ, ਬੱਚੇ ਨੂੰ ਤੇ ਆਪਾਂ ਵੀ ਸਾਰੇ ਸਮਾਜ 'ਚ ਹੀ ਰਹਿੰਦੇ ਹਾਂ ਜੀ, ਸਾਰੇ ਪੇਰੈਂਟਸ ਹੀ ਆ। ਬੱਚੇ ਨੂੰ ਆਪਾਂ ਜੇ ਇੰਨਾ ਛੱਡਾਂਗੇ, ਪਿਛਲੇ ਦੋ ਸਾਲ ਤੋਂ ਇੱਥੇ ਰਹਿ ਰਿਹਾ ਸੀ ਲਗਾਤਾਰ, ਠੀਕ ਹੈ ਜੀ। ਇਹ ਤੇ ਮਤਲਬ ਇਹਨਾਂ ਦੀ ਚਲੋ ਨਲਾਇਕੀ ਵੀ ਕਹਿਣਾ ਚਾਹੀਦਾ ਹੈ, ਕਿਉਂਕਿ ਅੱਜ ਕੱਲ੍ਹ ਦਾ ਮਾਹੌਲ ਤੁਹਾਨੂੰ ਪਤਾ ਹੀ ਹੈ। ਕੋਈ ਜੇ ਸਾਨੂੰ ਤੇ ਇੱਕ ਡਰ ਵੀ ਹੁੰਦਾ ਕਿ ਕਿਹੋ ਕੋਈ ਮਾੜੇ ਅਨਸਰ ਦੇ ਕੋਈ ਉਹਨਾਂ ਦੇ ਹੱਥੇ ਚੜ੍ਹ ਕੇ ਤੇ ਇਹ 'ਚ ਬੜੀ ਪ੍ਰੋਬਲਮ ਪੈਂਦੀ ਬਾਅਦ ਚੋਂ। ਤੇ ਇਹੀ ਅਪੀਲ ਹੈ ਕਿ ਆਪਣੇ ਬੱਚਿਆਂ ਦੀ ਕੇਅਰ ਕਰੋ, ਵੱਧ ਤੋਂ ਵੱਧ ਉਹਨਾਂ ਨੂੰ ਦੇਖੋ, ਉਹਨਾਂ ਦਾ ਵੈਲਫੇਅਰ ਦੇਖੋ।
ਸਭ ਤੋਂ ਤਾਂ ਅਹ, ਪਹਿਲਾਂ ਐਸਐਸਪੀ ਸਾਹਿਬ ਅਹ, ਗੁਰਦਾਸਪੁਰ, ਜਿਨ੍ਹਾਂ ਨੇ ਸਾਨੂੰ ਸਖਤ ਹਦਾਇਤਾਂ ਕੀਤੀਆਂ ਸੀਗੀਆਂ ਕਿ ਇਹ ਬੱਚੇ ਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਇਹਨੂੰ ਟਰੇਸ ਕਰੋ। ਸਾਡੀਆਂ ਵੱਖ-ਵੱਖ ਟੀਮਾਂ ਬਣਾਈਆਂ। ਡੀਐਸਪੀ ਸਾਹਿਬ ਵੀ ਨਿਊ ਆਏ ਸੀਗੇ, ਇਹ ਵੀ ਮੌਕੇ ਤੇ ਨਾਲ ਹੀ ਗਏ। ਸਾਨੂੰ ਕੁਝ ਇਹਨਾਂ ਨੇ ਡਾਇਰੈਕਸ਼ਨਾਂ ਦਿੱਤੀਆਂ, ਐਸਐਸਪੀ ਸਾਹਿਬ ਦੀਆਂ ਜੋ ਡਾਇਰੈਕਸ਼ਨਾਂ ਸੀਗੀਆਂ ਉਹਦੇ ਮੁਤਾਬਕ ਅਸੀਂ ਜਿਹੜੇ ਸਾਰੀਆਂ ਟੀਮਾਂ ਅਸੀਂ ਕਾਮਯਾਬ ਹੋਈਆਂ। ਅਸੀਂ ਜਗ੍ਹਾ ਜਗ੍ਹਾ ਤੇ ਸੋਸ਼ਲ ਮੀਡੀਆ ਤੇ ਵੀ ਪਾਇਆ ਤੇ ਇਹਨਾਂ ਦੇ ਇੱਕ ਇਸ਼ਤਿਹਾਰ ਇਹ ਵਾਲਾ ਜਿਹੜਾ ਹੈਗਾ ਅਸੀਂ ਇਹ ਵੀ ਸਾਰੀ ਜਗ੍ਹਾ ਤੇ ਅਸੀਂ ਜਾਰੀ ਕੀਤੇ ਸੀਗੇ ਇਹਨਾਂ ਦੇ, ਜਿਹਦੀ ਵਜ੍ਹਾ ਦੇ ਨਾਲ ਸਾਨੂੰ ਇਹ ਦਰਬਾਰ ਸਾਹਿਬ ਤੋਂ ਬੱਚਾ ਜਿਹੜਾ ਟਰੇਸ ਹੋਇਆ। ਜਿੱਦਾਂ ਈ ਰਿਕਸ਼ੇ ਵਾਲੇ ਹੋਏ, ਬੱਸ ਸਟੈਂਡ ਹੋਏ, ਕੰਡਕਟਰ ਹੋਏ, ਅਲੱਗ-ਅਲੱਗ ਨੂੰ ਅਸੀਂ ਇਹ ਜਿਹੜੇ ਸਾਰੇ ਇਸ਼ਤਿਹਾਰ ਦਿੱਤੇ, ਕਿਉਂਕਿ ਬੱਚਾ ਦੇ ਜਿਹੜੇ ਪੇਰੈਂਟਸ ਸੀਗੇ ਕਾਫੀ ਉਹ ਉਦਾਸ ਸੀਗੇ, ਕਿਉਂਕਿ ਲੁਧਿਆਣੇ ਰਹਿ ਰਹੇ ਸੀ, ਇਹਨਾਂ ਦੇ ਪਿੱਛੋਂ ਬੱਚਾ ਜਿਹੜਾ ਗਿਆ ਸੀ ਤੇ ਉਹਨਾਂ ਦੇ ਦਿਮਾਗ 'ਚ ਸੀ ਪਤਾ ਨਹੀਂ ਕਿਉਂ ਇਹ ਬੱਚਾ ਜਿਹੜਾ ਹੈਗਾ ਸਾਡਾ ਗਿਆ ਹੈਗਾ ਵਾ। ਤੇ ਇਸ ਕਰਕੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅਸੀਂ ਜਿਹੜੇ ਹੈਗੇ ਆ ਕਾਮਯਾਬ ਹੋਏ।
ਡੀਐਸਪੀ ਸਾਹਿਬ ਮੈਡਮ ਜੀ ਨੇ ਵੀ ਬਹੁਤ, ਐਸਐਸ ਸਾਹਿਬ ਨੇ ਸਾਡੀ ਬਹੁਤ ਮਦਦ ਕੀਤੀ। ਸਾਡੇ ਕੋਲ ਆਉਣ ਜਾਣ ਦਾ ਕਿਰਾਇਆ ਵੀ ਸੀ ਨਹੀਂ ਹੈਗਾ, ਉਹਨਾਂ ਨੇ ਸਾਨੂੰ ਪੈਸਿਆਂ ਦੀ ਮਦਦ ਕੀਤੀ। ਸਾਡੇ ਫੋਨ ਬੰਦ ਸੀ, ਉਹਨਾਂ ਨੇ ਜਿਹੜਾ ਫੋਨ ਆ ਸਾਡਾ ਲੁਧਿਆਣੇ ਰਹਿ ਗਿਆ ਸੀ, ਇਹਨਾਂ ਨੇ ਉਸੇ ਵੇਲੇ ਇੱਕ ਘੰਟੇ ਦੇ ਵਿੱਚ ਹੀ ਸਾਡਾ ਨਵਾਂ ਨੰਬਰ ਉਹ ਚਾਲੂ, ਪੁਰਾਣਾ ਨੰਬਰ ਚਾਲੂ ਕਰਾ ਤਾ ਵੀ ਸ਼ਾਇਦ ਤੁਹਾਡਾ ਬੇਟਾ ਉਸ ਨੰਬਰ 'ਤੇ ਤੁਹਾਨੂੰ ਫੋਨ ਕਰੇ, ਤੁਹਾਨੂੰ ਕੋਈ ਕੋਈ ਮੈਸੇਜ ਆਏ। ਉਹਨਾਂ ਨੇ ਫਿਰ ਸਾਨੂੰ ਕਿਹਾ ਵੀ ਤੁਸੀਂ ਜਲੰਧਰ ਵੀ ਜਾ ਕੇ ਦੇਖੋ, ਜਿੱਥੇ ਤੁਸੀਂ ਜਾਂਦੇ ਜੇ ਉੱਥੇ ਵੀ ਜਾ ਕੇ। ਮੈਂ ਸ਼ਨੀਵਾਰ ਚਲਾ ਗਿਆ ਸੀ, ਰਾਤ ਉੱਥੇ ਰਿਹਾ, ਸਾਰੇ ਉੱਥੇ ਵੇਖਿਆ ਵੀ ਕਿਤੇ ਲੌਸਮੈਂਟ ਹੀ ਕਰਾਈ। ਜਿੰਨੇ ਉੱਥੇ ਮੁਲਾਜ਼ਮ ਸੀ ਉਹਨਾਂ ਨੂੰ ਵੀ ਸਾਰਿਆਂ ਨੂੰ ਫੋਟੋਆਂ ਦੇ ਕੇ ਆਇਆ। ਜਲੰਧਰ ਬੱਸ ਸਟੈਂਡ 'ਤੇ ਰੇਲਵੇ 'ਚ ਜਿਹੜਾ ਚੌਂਕੀ ਪੈਂਦੀ ਹੈ ਬੱਸ ਸਟੈਂਡ ਦੇ ਅੰਦਰ, ਉਹਨਾਂ ਨੂੰ ਵੀ ਫੋਟੋ ਦਿੱਤੀ। ਮੈਂ ਜਿੱਥੋਂ ਵੀ ਤੁਹਾਨੂੰ ਕੋਈ ਸੰਪਰਕ ਲੱਗੇ, ਐਸ ਐਚ ਓ ਧਾਰੀਵਾਲ ਸਾਹਿਬ ਮੈਡਮ ਨੂੰ ਸੰਪਰਕ ਜ਼ਰੂਰ ਕਰਿਓ। ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਭਾਈ ਲੋਕੇ ਜਿੰਨਾ ਮਰਜ਼ੀ ਗੱਲਾਂ ਕਰਦੇ ਰਹਿਣ ਵੀ ਪੁਲਿਸ ਵਾਲੇ ਇੱਦਾਂ ਉੱਦਾਂ ਨੇ, ਪਰ ਅਸੀਂ ਸਾਨੂੰ ਪਤਾ ਵੀ ਜਿੰਨਾ ਸਾਡਾ ਉਹਨਾਂ ਸਾਥ ਦਿੱਤਾ ਵਾ, ਪਰਮਾਤਮਾ ਦਾ ਵੀ ਸ਼ੁਕਰੀਆ ਕਰਦੇ, ਉਹਨਾਂ ਦਾ ਵੀ, ਮੈਡਮ ਹੋਣਾ ਦਾ ਵੀ ਸ਼ੁਕਰੀਆ ਕਰਦੇ, ਜਿਨ੍ਹਾਂ ਦੇ ਦੁਆਵਾਂ ਸਦਕਾ ਸਾਡਾ ਬੱਚਾ ਸਾਨੂੰ ਹਵਾਲੇ ਕਰ ਦਿੱਤਾ। ਇਹ ਸਾਡਾ ਬੇਟਾ ਦੀਪਕ ਸ਼ਰਮਾ ਹੈ, ਗੁਰਦਾਸ ਨੰਗਲ ਛੇਵੀਂ ਕਲਾਸ 'ਚ ਪੜ੍ਹਦਾ, ਬਹੁਤ ਹੁਸ਼ਿਆਰ ਹੈ, ਪੜ੍ਹਨ ਵਿੱਚ ਵੀ ਬਹੁਤ ਹੁਸ਼ਿਆਰ ਹੈ ਜੀ।